ਅੱਜ ਸ਼ਾਮ ਪੰਜ ਵਜੇ ਦੇ ਕਰੀਬ ਹਾਈਵੇ ਤੇ ਜਾਜਾ ਚੌਂਕ Tanda ਦੇ ਪੁਲ ਤੇ ਇੱਕ ਫੌਜੀਆਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਗੱਡੀ ਵਿੱਚ ਸਵਾਰ ਚਾਰ ਦੇ ਕਰੀਬ ਫੌਜੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਜਾਣਕਾਰੀ ਮੁਤਾਬਿਕ ਆਰਮੀ ਜਵਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਵਾਰਾ ਪਸ਼ੂ ਅਚਾਨਕ ਗੱਡੀ ਮੂਹਰੇ ਆ ਗਿਆ, ਜਿਸ ਨੂੰ ਬਚਾਉਣ ਦੇ ਚੱਕਰ ਵਿੱਚ ਗੱਡੀ ਬੇਕਾਬੂ ਹੋ ਕੇ ਪਲਟ ਗਈ, ਜੋ ਕਿ Chandigarh ਤੋਂ Pathankot ਜਾ ਰਹੇ ਸਨ। ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਮਾਮੂਲੀ ਜ਼ਖਮੀ ਹੋਏ ਫੌਜੀਆਂ ਨੂੰ ਮੁੱਢਲੀ ਮਦਦ ਦਿੱਤੀ ਅਤੇ ਕ੍ਰੇਨ ਮੰਗਵਾ ਕੇ ਫੌਜੀਆਂ ਦੀ ਗੱਡੀ ਸਿੱਧੀ ਕਰਕੇ ਰੋਡ ਕਲੀਅਰ ਕਰਵਾਇਆ।
ਅਸੀਂ ਇਹ ਐਸਐਸਐਫ ਜਿਹੜੀ ਚਲਾਂਗ ਤੋਂ ਉੱਚੀ ਵਹੀ ਚੱਲਦੀ ਆ, jaja bypass ਪੁਲ ਦੇ ਉੱਪਰ ਇੱਕ ਫੌਜ ਦੀ ਗੱਡੀ ਪਲਟ ਗਈ ਹੈ, ਜੇ ਜਿਹਦੇ ਵਿੱਚ ਚਾਰ ਜਵਾਨ ਸੀਗੇ, ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਫਸਟ ਏਡ ਦਿੱਤੀ ਗਈ ਤੇ ਕ੍ਰੇਨ ਮੰਗਵਾ ਕੇ ਗੱਡੀ ਨੂੰ ਸਿੱਧੀ ਕਰਕੇ ਤਾਂ ਰੋਡ ਕਲੀਅਰ ਕਰਵਾਇਆ ਗਿਆ।
ਕਿੰਨੇ ਬੰਦੇ ਸੀ ਸਰ ਵਿੱਚ?
ਚਾਰ ਬੰਦੇ ਸੀਗੇ ਜੀ।
ਤੇ ਸੱਟਾਂ ਅਹ, ਲੱਗੀਆਂ?
ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹਨਾਂ ਨੂੰ ਫਸਟ ਏਡ ਦਿੱਤੀ ਗਈ ਜੀ।
पशु सामने एकदम से आ गया जिससे उसको बचाने के
अच्छा। अच्छा, पशु आ गए थे आपके सामने, उस कंट्रोल नहीं हुआ उसके बाद।